ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਜੀ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਹਾਈਡਰੋ ਪਾਵਰ ਪਲਾਂਟ, ਤੇ ਇਹ ਜਿਹੜਾ ਪਲਾਂਟ ਆ ਇਹ Amritsar ਜਲੰਧਰ ਹਾਈਵੇ ਤੇ ਮੌਜੂਦ ਆ ਤੇ ਬਹੁਤ ਵਧੀਆ ਇੱਥੋਂ ਦਾ ਮਾਹੌਲ ਚਾਲ ਆ, ਬਹੁਤ ਵਧੀਆ ਲੋਕੇਸ਼ਨ ਆ, ਜੋ ਕਿ ਇੱਥੇ ਆਪਾਂ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਆਪਣੇ ਪਰਿਵਾਰ ਦੇ ਨਾਲ ਵਧੀਆ ਬਤੀਤ ਕਰ ਸਕਦੇ ਹਾਂ। ਤੇ ਬਹੁਤ ਸ਼ਾਨਦਾਰ ਇੱਥੇ ਪਾਰਕਾਂ ਬਣੀਆਂ। ਤੁਹਾਨੂੰ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿੰਦੇ ਹਾਂ। ਦੱਸਦੇ ਕਿ ਉੱਨੀਵੀਂ ਸਦੀ ਦੇ ਸ਼ੁਰੂ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਵਿੱਤਰ ਸਰੋਵਰ ਨੂੰ ਬਾਰਾਂ ਮਹੀਨੇ ਪਾਣੀ ਦਾ ਸਰੋਤ ਪ੍ਰਦਾਨ ਕਰਨ ਲਈ ਇਸ ਨਹਿਰ ਦੇ ਨੈਟਵਰਕ ਦੀ ਉਸਾਰੀ ਕੀਤੀ ਸੀ। ਤੇ ਬਹੁਤ ਵਧੀਆ ਸਾਂਭ ਸੰਭਾਲ ਇੱਥੇ, ਬਹੁਤ ਵਧੀਆ ਇੱਦਾਂ ਪਾਰਕਾਂ, ਫੁੱਲ। ਤੇ ਇਹ ਜਿਹੜੀ ਸਾਰੀ ਮਸ਼ੀਨਰੀ ਇਸ ਪ੍ਰੋਜੈਕਟ ਨੂੰ ਜਿਹੜਾ ਤਿਆਰ ਕਰਨ ਲਈ ਸਾਰੀ ਮਸ਼ੀਨਰੀ ਇੰਗਲੈਂਡ ਤੋਂ ਇੰਗਲੈਂਡ ਤੋਂ ਮੰਗਵਾਈ ਗਈ ਸੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਆਹ ਦੇਖੋ ਜਿਹੜੇ ਸਾਰੇ ਪ੍ਰੋਜੈਕਟ ਅੱਜ ਵੀ ਉਸੇ ਤਰ੍ਹਾਂ ਸਾਂਭ ਸੰਭਾਲ ਕੀਤੀ ਜਾ ਰਹੀ ਆ ਤੇ ਬਹੁਤ ਜ਼ਿਆਦਾ ਲੋਕ ਇੱਥੇ ਦੇਖਣ ਵਾਸਤੇ ਆਉਂਦੇ ਆ ਪੁਰਾਣੀ ਆਪਣੀ ਵਿਰਾਸਤ ਨੂੰ। ਇਹ ਇੱਕ ਨਹਿਰ ਸੀ, ਨਹਿਰ ਦੇ ਵਿੱਚੋਂ ਪੂਰੇ Amritsar ਸ਼ਹਿਰ ਨੂੰ ਬਿਜਲੀ ਦੀ ਸਪਲਾਈ ਹੁੰਦੀ ਸੀ, ਇੱਕ ਟਾਈਮ ਸੀ ਉਹ। ਤੇ ਅੱਜ ਕੱਲ੍ਹ ਇੱਥੇ ਘੁੰਮਣ ਵਾਸਤੇ ਬਹੁਤ ਵਧੀਆ ਸਾਰੇ ਪ੍ਰਬੰਧ ਕੀਤੇ ਗਏ ਆ। ਤੇ ਬਹੁਤ ਹੀ ਸ਼ਾਨਦਾਰ ਇੱਥੇ ਵਿਊ ਆ। ਆਹ ਦੇਖੋ ਬੱਚੇ ਬੱਚਿਆਂ ਦੇ ਲਈ ਖੇਡਣ ਲਈ ਝੂਲੇ ਲੱਗੇ ਹੋਏ ਆ ਤੇ ਨਾਲ ਹੀ ਪੂਰੇ ਜਿੰਮ ਦਾ ਸਮਾਨ ਲੱਗਾ ਹੋਇਆ, ਪੂਰਾ ਜਿੰਮ ਲੱਗਾ ਹੋਇਆ, ਮਤਲਬ ਹਰ ਸਹੂਲਤ ਹੈਗੀ ਹੈ ਜੀ। ਵੇਖੋ ਕਿੱਡੀ ਸੋਹਣੀਆਂ ਪਾਰਕਾਂ, ਬਹੁਤ ਵਧੀਆ ਸਾਰਾ ਪ੍ਰਬੰਧ ਹੈ ਜੀ ਇੱਥੇ।
ਜਦੋਂ ਅਸੀਂ ਇੱਥੇ ਪਹੁੰਚੇ ਤਾਂ ਕਾਫੀ ਲੋਕ ਇੱਥੇ ਪਹੁੰਚੇ ਹੋਏ ਸੀਗੇ। ਆਹ ਦੇਖੋ, ਬੱਚਿਆਂ ਵਾਸਤੇ ਖੇਡਣ ਵਾਸਤੇ, ਪਰ ਵਿੱਚ ਸਿਆਣੇ ਵੀ ਖੇਡੀ ਜਾ ਰਹੇ ਸੀਗੇ। ਬਹੁਤ ਵਧੀਆ ਪ੍ਰਬੰਧ ਆ ਜੀ ਇੱਥੇ ਤੇ ਸਾਰਿਆਂ ਨੂੰ ਇੱਕ ਵਾਰ ਜ਼ਰੂਰ ਜਾਣਾ ਚਾਹੀਦਾ ਇੱਥੇ। ਆਹ ਦੇਖੋ, ਕਿੱਡਾ ਵਧੀਆ ਵਿਊ ਲੱਗ ਰਿਹਾ। ਤੇ ਆਹ ਛੋਟੇ ਛੋਟੇ ਬੱਚੇ, ਸਾਡੇ ਤਾਂ ਚਲੋ ਛੋਟੇ ਹੀ ਆ, ਛੋਟੇ ਬੱਚੇ ਖੇਡਦੇ ਆ। ਜ਼ਿੰਦਗੀ ਜੀਣੀ ਚਾਹੀਦੀ ਹੈ ਜਿੱਦਾਂ ਵੀ, ਜੋ ਆਪਣੇ ਮਨ 'ਚ ਹੋਵੇ ਉਹ ਕਰਨਾ ਚਾਹੀਦਾ।
ਇਹਨੇ ਮਾਰਨਾ ਹੀ ਸਾਨੂੰ।
ਤੇ ਮੇਰੀ ਤਾਂ ਸਾਰਿਆਂ ਨੂੰ ਇਹੀ ਅਪੀਲ ਆ ਕਿ ਇੱਕ ਵਾਰ ਜ਼ਰੂਰ ਪਹੁੰਚੋ ਇੱਥੇ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਬਹੁਤ ਵਧੀਆ ਨਜ਼ਾਰਾ ਹੈ, ਹਰ ਚੀਜ਼ ਘੁੰਮਣ ਵਾਸਤੇ ਹੀ ਵਧੀਆ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।